ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅਕਸਰ ਕਣਕ ਦੀ ਫਸਲ ਪੱਕ ਚੁੱਕੀ ਹੈ, ਪਰ ਅੱਗ ਦੀਆਂ ਘਟਨਾਵਾਂ ਆਮ ਹੁੰਦੀਆਂ ਦਿਖਦੀਆਂ ਹਨ, ਕਿਉਂਕਿ ਇਹਦੇ ਨਾਲ ਬਹੁਤ ਨੁਕਸਾਨ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਾਮਲ ਦੀ ਇੱਕ ਲਗਭਗ ਮਿਲੀ ਜਾਣਕਾਰੀ ਅਨੁਸਾਰ ਤਕਰੀਬਨ ਪੰਜ ਕਿੱਲੇ ਦੇ ਕਰੀਬ ਪੱਕੀ ਫਸਲ ਨੂੰ ਅੱਗ ਲੱਗ ਗਈ ਹੈ, ਜਿਸ ਬਾਰੇ ਪਿੰਡ ਵਾਸੀਆਂ ਨੇ ਜ਼ਮੀਨ ਦੇ ਮਾਲਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਪਤਾ ਨਹੀਂ ਲੱਗ ਸਕਿਆ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਜਦੋਂ ਮੈਂ ਚਾਹ ਦੇਣ ਲਈ ਖੇਤਾਂ ਵਿੱਚ ਜਾ ਰਿਹਾ ਸੀ, ਦੇਖਿਆ ਇੱਕ ਟਰੈਕਟਰ ਖੜ੍ਹਾ ਸੀ, ਜਿੱਥੇ ਥੱਲੇ ਥੋੜ੍ਹੀ ਜਿਹੀ ਜਗ੍ਹਾ 'ਤੇ ਅੱਗ ਲੱਗੀ ਹੋਈ ਸੀ। ਤਾਂ ਮੈਂ ਕਿਹਾ ਤਾਂ ਤੂੰ ਟਰੈਕਟਰ ਇੱਥੇ ਅੱਗੇ ਕਰ ਲੈ, ਪਰ ਜਦੋਂ ਉਸਨੇ ਟਰੈਕਟਰ ਕੀਤਾ ਤੇਜ਼ ਹਵਾ ਚੱਲ ਰਹੀ ਸੀ, ਅੱਗ ਇੱਕਦਮ ਫੈਲ ਗਈ। ਜਦੋਂ ਪਿੰਡ ਦੇ ਗੁਰਦੁਆਰੇ ਵਿੱਚ ਇਸ ਦੀ ਅਨਾਉਂਸਮੈਂਟ ਕਰਵਾਈ ਤਾਂ ਪਿੰਡ ਦੇ ਸਾਰੇ ਘਰ ਉੱਥੇ ਪਹੁੰਚ ਗਏ ਅਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈਆਂ ਮਿਲ ਗਈਆਂ ਅੱਗ ਪਾਉਣ ਲਈ। ਤਕਰੀਬਨ ਪੰਜ ਕਿੱਲੇ ਕਰੀਬ ਕਣਕ ਦੇ ਪੱਕੀ ਕਣਕ ਸੜ ਕੇ ਸੁਆਹ ਹੋ ਚੁੱਕੀ ਸੀ। ਖੇਤ ਮਾਲਕ ਨੇ ਕਿਹਾ ਕਿ ਇਹ ਫਸਲ ਨਾਲ ਘਰ ਦੇ ਸਾਰਾ ਖਰਚ ਚੱਲਣਾ ਸੀ, ਹੁਣ ਹਰ ਪਲ ਕੁਝ ਨਹੀਂ ਨਹੀਂ ਦਿਖ ਰਿਹਾ। ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਸਾਡੇ ਮੁਆਵਜ਼ਾ ਦਿੱਤਾ ਜਾਵੇ, ਸਾਡੇ ਬੱਚਿਆਂ ਦੇ ਭੁੱਖਾ ਨਾ ਮਰ ਸਕਣ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਅੱਗ 'ਤੇ ਕਾਬੂ ਪਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਨਾਲ ਕਣਕ ਦੀ ਛੇ ਮਹੀਨਿਆਂ ਦੀ ਫਸਲ ਜੋ ਕਿ ਬਰਬਾਦ ਹੋ ਚੁੱਕੀ ਹੈ, ਇਸ ਦੇ ਨਾਲ ਕਾਫੀ ਨੁਕਸਾਨ ਹੋ ਗਿਆ ਹੈ, ਜਿੱਥੇ ਕਿ ਕਿਸਾਨ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਤਾਂ ਕੀਤੀ ਜਾ ਰਹੀ ਹੈ, ਪਰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਫਸਲਾਂ ਪੱਕ ਚੁੱਕੀਆਂ ਹਨ। ਅਗਰ ਕਿਤੇ ਵੀ ਕੋਈ ਅੱਗ ਦੀ ਅੰਗਾੜਾ ਮਾੜਾ ਮੋਟਾ ਵੀ ਗਿਰਦਾ ਤਾਂ ਇਸ ਨਾਲ ਬੜਾ ਨੁਕਸਾਨ ਹੋ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਮੁਲਾਜ਼ਮਾਂ ਵੱਲੋਂ ਅੱਗ 'ਤੇ ਕਾਬੂ ਪਾਉਣ ਦੇ ਲਈ ਪਾਣੀ ਵਿਛਾੜ ਕੀਤੀਆਂ ਜਾ ਰਹੀਆਂ ਹਨ, ਪਰ ਅੱਗ 'ਤੇ ਕਾਬੂ ਪਾ ਲਿਆ ਗਿਆ ਹੈ। ਪਰ ਫਿਰ ਵੀ ਉਸ ਦੇ ਬਾਵਜੂਦ ਕਿਸਾਨ ਦੀ ਛੇ ਮਹੀਨਿਆਂ ਦੀ ਫਲੀ ਫਸਲ ਖਰਾਬ ਹੋ ਗਈ ਹੈ। ਦੇਖਦੇ ਹਾਂ ਕਿ ਸਰਕਾਰ ਇਸ ਵੱਲ ਕਦੋਂ ਧਿਆਨ ਦਿੰਦੀ ਹੈ।
ਬਰਸੀਨ ਦੇ ਵਿੱਚ ਦੀ ਨਿਕਲ ਜਾਂਦੀ ਨਾ।
ਹਰੇ ਤਾਂ ਹਰਾ
ਹਰੇ ਦਾਣੇ ਕਰਕੇ ਵੀ।
ਕੋਈ ਨਾ ਕੋਈ ਜੀ ਬਾਈ ਜੀ, ਆ ਮਤਲਬ ਦਾਣੇ, ਆ ਕਣਕ ਹੈ, ਆ ਸਾੜ ਕੇ ਸਾਰਾ ਸੁਆਹ ਹੋ ਗਿਆ ਬਾਈ। ਪਰਮਾਤਮਾ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਨਾ ਕਰੇ, ਬਹੁਤ ਵੱਡਾ ਨੁਕਸਾਨ ਹੋ ਗਿਆ ਬਾਈ।
ਹਰਜੀਤ ਸਿੰਘ।
ਪ੍ਰਧਾਨ ਜੀ, ਅੱਜ ਤੁਹਾਡੇ ਪਿੰਡ ਅੱਗ ਲੱਗੀ ਆ, ਕਿਵੇਂ ਲੱਗੀ ਆ, ਕੁਝ ਪਤਾ ਲੱਗਿਆ ਜੀ ਕਾਰਨਾਂ ਦਾ?
ਅੱਗ ਤਾਂ ਜੀ ਲੱਗਣ ਦਾ ਪਤਾ ਹੀ ਨਹੀਂ ਲੱਗਿਆ ਇਸੇ ਤੋਂ। ਪਰ ਮੈਂ ਵੀ ਖੇਤ 'ਤੇ ਸੀ ਉਸ ਟਾਈਮ ਮੌਕੇ 'ਤੇ। ਅੱਗ ਲੱਗੀ ਦੀ ਪਤਾ ਲੱਗਿਆ, ਅੱਗ ਲੰਘੀ ਬਹੁਤ ਸਹੀ ਹੈ। ਪੰਜ ਸਾਢੇ ਪੰਜ ਛੇ ਕਿੱਲਿਆਂ ਦੇ ਲਵੇ ਲਾਉਣੇ ਨੁਕਸਾਨ ਹੋ ਗਿਆ। ਨਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜ਼ੋਰ ਨਾਲ ਆ ਕੇ ਅੱਗ ਬੁਝਾਈ ਹੈ। ਫਾਇਰ ਬ੍ਰਿਗੇਡ ਵੀ ਆਈ ਹੈ, ਤਕਰੀਬਨ ਉਹ ਇੱਕ ਘੰਟਾ ਲੇਟ ਆਈ ਹੈ। ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਚਾਹੁੰਦੇ ਕਹਿਣੀ ਚਾਹੁੰਦੇ ਹਾਂ ਵੀ ਜ਼ਿਮੀਂਦਾਰ ਦਾ ਬਣਦਾ ਮਾਜਵਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜ਼ਿਮੀਂਦਾਰ ਤਾਂ ਪਹਿਲਾਂ ਹੀ ਥੱਲੇ ਚੱਲਦਾ, ਪਰ ਇਹ ਜ਼ਰੂਰ ਮਦਦ ਕਰੀ ਜਾਵੇ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ।
ਗੁਰਧਿਆਨ ਸਿੰਘ।
ਬਾਈ ਜੀ, ਆਪਣੇ ਅੱਜ ਖੇਤ ਵਿੱਚ ਅੱਗ ਲੱਗੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਪੰਜ ਕਿੱਲਿਆਂ ਦਾ ਹੋ ਗਿਆ ਜੀ, ਦੋਨੇ ਚਾਚੇ ਤਾਇਆਂ ਦੇ ਮੁੰਡੇ ਆਂ ਜੀ ਅਸੀਂ। ਤੇ ਅੱਗ ਸਾਢੇ ਕੁ ਬਾਰਾਂ ਦੇ ਤਕਰੀਬ ਲੱਗੀ ਹੈ ਜੀ। ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੋਂ ਕਿਵੇਂ ਇਸ ਤਰ੍ਹਾਂ ਲੱਗੀ ਹੈ ਜੀ। ਵਾਢੀ ਕਰ ਰਹੇ ਸੀਗੇ ਚਾਚਾ ਜੀ ਦੇ ਮੁੰਡੇ। ਤੇ ਬਾਕੀ ਨਗਰ ਨੇ ਵੀ ਚਲੋ ਬਹੁਤ ਜ਼ਿਆਦਾ ਸਾਥ ਦਿੱਤਾ ਜੀ। ਅੱਧੇ ਪੌਣੇ ਘੰਟੇ 'ਚ ਘੱਟੋ ਘੱਟ ਦੋ ਸੌ ਬੰਦਾ ਆ ਗਿਆ ਜੀ। ਉਹਨਾਂ ਨੇ ਬਹੁਤ ਜ਼ੋਰ ਨਾਲ ਅੱਗ ਨੂੰ ਕੰਟਰੋਲ ਕਰਿਆ ਜੀ। ਵੀ ਫਿਰ ਵੀ ਪੰਜ ਕਿੱਲਿਆਂ ਦਾ ਸਾਡਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਜੀ ਵੀ ਸਾਡੀ ਮਦਦ ਕੀਤੀ ਜਾਵੇ ਜੀ, ਜੋ ਵੀ ਸਾਡਾ ਨੁਕਸਾਨ।
ਜੀ ਕੀ ਨਾਮ ਹੈ?
ਬਾਈ ਲਖਵੀਰ ਸਿੰਘ ਜੀ।
ਬਾਈ ਜੀ, ਆਪਣੇ ਅੱਜ ਖੇਤ ਨੂੰ ਅੱਗ ਲੱਗੀ ਆ, ਕੀ ਕਹਿਣਾ ਚਾਹੋਗੇ?
ਬਾਈ ਕਹਿਣਾ ਕੀ ਚਾਹੁੰਦੇ ਹਾਂ, ਹੁਣ ਕਿਹਾ ਹੀ ਨਹੀਂ ਜਾਂਦਾ। ਬਹੁਤ ਔਖਾ ਬਾਈ, ਬਹੁਤ ਔਖਾ ਬਾਈ। ਇੱਥੇ ਤੱਕ ਬਹੁਤ ਕਿਸਾਨ ਆਪਦੀ ਫਸਲ ਨੂੰ ਲੈ ਕੇ ਆਉਂਦਾ ਹੈ। ਆਹ ਦਿਨ ਤਾਂ ਜਿਹਾ ਜਿਹਾ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਾਈ, ਜਿਹੀ ਜੀ ਫਸਲ ਚਲੀ ਗਈ, ਇੱਕ ਬਰਾਬਰ ਹੈ। ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ। ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ, ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ, ਪਿੰਡ ਦੀ ਪੰਚਾਇਤ ਨੇ, ਲੋਕਾਂ ਨੇ, ਗੁਆਂਢੀ ਪਿੰਡਾਂ ਨੇ। ਬਾਈ ਪ੍ਰਸ਼ਾਸਨ ਅੱਗੇ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਇਹ ਵੀ ਦੋ ਘਰ ਨੇ, ਭਰਾ ਨੇ, ਅਤੇ ਅਸੀਂ ਵੀ ਦੋ ਭਰਾ, ਸਾਡੇ ਪੰਜ ਏਕੜ ਸੜ ਕੇ ਸੁਆਹ ਹੋ ਗਏ ਬਾਈ। ਡੀ ਸੀ ਸਾਹਿਬ ਅਤੇ ਐਸ ਡੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਮੁਆਵਜ਼ਾ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਸਾਰਾ ਨਗਰ ਗਵਾਹ ਹੈ ਵੀ ਇੰਨਾ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਬਾਈ, ਕਿਹਾ ਵੀ ਨਹੀਂ, ਕੋਈ ਸ਼ਬਦ ਵੀ ਨਹੀਂ ਹੈਗੇ, ਕੁਛ ਕਿਹਾ ਨਹੀਂ ਜਾ ਸਕਦਾ।
ਬਾਈ ਕਿੰਨੇ ਕੁ ਵਜੇ ਇਹ ਲੱਗੀ ਅੱਗ, ਕੁਝ ਪਤਾ ਲੱਗਿਆ ਤੁਹਾਨੂੰ?
ਇਹ ਬਾਈ ਸਾਢੇ ਬਾਰਾਂ ਵਜੇ ਮੈਂ ਤਾਂ ਚਾਹ ਲੈ ਕੇ ਖੇਤ 'ਚ ਪਹੁੰਚਿਆ ਸੀ। ਜਦ ਮੈਂ ਦੇਖਿਆ ਨਾ ਬਾਈ, ਉਹ ਟਰੈਕਟਰ ਖੜ੍ਹਾ ਸੀ, ਟਰੈਕਟਰ ਦੇ ਥੱਲੇ ਨਾ ਮੰਜੇ ਜਿੰਨੀ ਅੱਗ ਮੱਚੀ ਜਾਂਦੀ ਸੀ। ਉਹਨੂੰ ਮੈਂ ਕਿਹਾ ਉਹਦੇ, ਮੈਂ ਕਿਹਾ ਤੂੰ ਟਰੈਕਟਰ ਬਾਹਰ ਕੱਢ ਲੈ ਵੀ ਕਿਤੇ ਤੇਰਾ ਟਰੈਕਟਰ ਨਾ ਮੱਚ ਜੇ ਬਾਈ। ਉਹ ਟਰੈਕਟਰ ਬਾਹਰ ਲੈ ਕੇ ਚੱਲਿਆ ਗਿਆ। ਬਸ ਇਹ ਸਪੀਕਰ ਦੇ ਵਿੱਚ ਬੋਲਤਾ ਸੀ, ਫੋਨ ਕਰਤਾ ਪ੍ਰਧਾਨ ਨੇ, ਸਾਡਾ ਪਰਿਵਾਰਕ ਮੈਂਬਰ ਇੱਕ, ਵੀ ਅੱਗ ਲੱਗ ਗਈ। ਮਤਲਬ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ। ਫਿਰ ਵੀ ਹਵਾ ਇੰਨੀ ਤੇਜ਼ ਸੀ ਬਾਈ, ਅੱਗ ਦਾ ਫਲੋ ਇੰਨਾ ਤੇਜ਼ ਸੀ ਵੀ ਇੱਕ ਘੰਟੇ 'ਚ ਹੀ ਇੰਨਾ ਏਰੀਆ ਸਾੜ ਕੇ ਸੁਆਹ ਕਰਤਾ ਬਾਈ। ਅਤੇ ਬਸ ਕੁਛ ਨਹੀਂ ਕਿਹਾ ਜਾ ਨਹੀਂ, ਅਸੀਂ ਤਾਂ ਹਾਂ ਮਸ਼ੀਨ ਲੱਗੀ ਵੀ ਸੀਗੀ ਬਾਈ, ਪਤਾ ਨਹੀਂ ਜਾਣਦੀ ਕੀ ਸਾਲਾ ਇਹ ਹੈਪਨ ਹੋਇਆ ਵੀ ਕੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿੱਦਾਂ ਦਾ ਕਿਸ ਤਰ੍ਹਾਂ ਇਹ ਭਾਣਾ ਬਣਿਆ ਜੀ, ਵੀ ਮਤਲਬ ਕੋਈ ਸਮਝੇ ਨਹੀਂ ਆਈ।
ਤੁਸੀਂ ਇੱਥੇ ਵਾਢੀ ਕਰ ਰਹੇ ਸੀ ਕਿਵੇਂ ਜੀ?
ਮੈਂ ਤਾਂ ਅੱਗ ਚੱਲਦੀ ਹੈ ਦੇਖੀ ਆ ਵੀ ਅੱਗ ਚੱਲ ਰਹੀ ਹੈ ਜੀ। ਮੈਂ ਤਾਂ।